ਬਾਬਾ ਜੀ ਨੇ ਹਜ਼ੂਰ ਸਾਹਿਬ ਜੀ ਦੀ ਸਾਖੀ ਸੁਣਾਉਣੀ। ਕੁਝ ਦਿਨਾਂ ਲਈ ਬਾਬਾ ਜੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਲਈ ਚਲੇ ਗਏ। ਜਦੋਂ ਉੱਥੇ ਪਰਤ ਕੇ ਵਾਪਸ ਆਏ, ਬਾਬਾ ਜੀ ਪਾਸ ਉੱਥੋਂ ਦੇ ਕੁਝ ਪੌਦੇ ਸਨ, ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਬਾਗ ਦੇ। ਬਾਬਾ ਜੀ ਨੇ ਨਿਤਨੇਮ ਤੋਂ ਵਿਹਲੇ ਹੁੰਦਿਆਂ ਹੋਇਆਂ ਬਾਪੂ ਜੀ ਨੂੰ ਆਪਣੇ ਆਸਣ ਪਾਸ ਬੁਲਾਇਆ, ਚਾਹ ਪਾਣੀ ਪੁੱਛਿਆ ਤੇ ਪਰਿਵਾਰ ਦੀ ਖਬਰਸਾਰ ਵੀ ਪੁੱਛੀ। ਬਾਬਾ ਜੀ ਬਚਨ ਕਰਨ ਲੱਗੇ, "ਮਾਲੀ ਸਾਹਿਬ, ਸਾਡੇ ਪਾਸ ਕੁਝ ਖਾਸ ਕਿਸਮ ਦੇ ਪੌਦੇ ਹਨ, ਜਿਹੜੇ ਉੱਥੇ ਹਜ਼ੂਰ ਸਾਹਿਬ ਦੇ ਇਲਾਕੇ ਵਿੱਚ ਹੀ ਮਿਲਦੇ ਹਨ। ਤੁਸੀਂ ਕੋਸ਼ਿਸ਼ ਕਰਨੀ ਕਿ ਇਹ ਇੱਧਰ ਲੱਗ ਜਾਣ। ਪੌਦੇ ਅਸੀਂ ਤੁਹਾਨੂੰ ਬਾਗ ਅੰਦਰ ਹੀ ਭਿਜਵਾ ਦਿਆਂਗੇ।" ਬਾਬਾ ਜੀ ਨੇ ਬਾਪੂ ਜੀ ਨੂੰ ਇੱਕ ਸ੍ਰੀ ਸਾਹਿਬ ਦੇ ਦਰਸ਼ਨ ਕਰਵਾਏ, ਜਿਹੜੀ ਉਹਨਾਂ ਨੂੰ ਸ੍ਰੀ ਹਜ਼ੂਰ ਸਾਹਿਬ ਤੋਂ ਮਿਲੀ, ਤੇ ਨਾਲ ਹੀ ਬਾਬਾ ਜੀ ਨੇ ਉੱਥੋਂ ਦੇ ਇੱਕ ਅਚਰਜ ਕਰ ਦੇਣ ਵਾਲੇ ਵਾਕਿਆਤ ਬਾਰੇ ਬਾਪੂ ਜੀ ਨੂੰ ਦੱਸਿਆ। ਬਾਬਾ ਜੀ ਬਚਨ ਕਰਨ ਲੱਗੇ, "ਮਾਲੀ ਸਾਹਿਬ, ਜਦੋਂ ਅਸੀਂ ਹਜ਼ੂਰ ਸਾਹਿਬ ਠਹਿਰੇ ਹੋਏ ਸੀ, ਇੱਕ ਰਾਤ ਕੀਰਤਨ ਦੀ ਸਮਾਪਤੀ ਬਾਅਦ ਅਸੀਂ ਉੱਥੋਂ ਦੇ ਪੁਜਾਰੀ ਸਾਹਿਬ ਨੂੰ ਗੁਰੂ ਕਲਗੀਧਰ ਪਾਤਸ਼ਾਹ ਦੇ ਅੰਗੀਠਾ ਸਾਹਿਬ, ਜਿਹੜੇ ਭੋਰੇ ਅੰਦਰ ਸੀ, ਨੂੰ ਤਾਲਾ ਲਾਉਂਦੇ ਤੱਕ ਕੇ ਉਹਨਾਂ ਪਾਸ ਆਏ। ਉਹਨਾਂ ਪਾਸੋਂ ਅੰਗੀਠਾ ਸਾਹਿਬ ਬਾਰੇ ਸਾਰੀ ਜਾਣਕਾਰੀ ਲਈ। ਉਸ ਨੇ ਦੱਸਿਆ ਕਿ ਭੋਰੇ ਅੰਦਰ ਅੰਗੀਠਾ ਸਾਹਿਬ ਵਾਲੀ ਜਗ੍ਹਾ ਤੇ ਹਰ ਰੋਜ਼ ਰਾਤ ਦੇ ਵਕਤ ਅਸੀਂ ਗੁਰੂ ਸਾਹਿਬ ਜੀ ਦੇ ਇਸ਼ਨਾਨ ਲਈ ਗੋਦਾਵਰੀ ਨਦੀ ਤੋਂ ਜਲ ਦੀ ਗਾਗਰ ਲਿਆ ਕੇ ਰੱਖਦੇ ਹਾਂ। ਨਾਲ ਹੀ ਨਵੇਂ ਬਸਤਰ, ਕਛਹਿਰਾ, ਤੌਲੀਆ ਆਦਿ। ਪੰਜ ਦਾਤਣਾਂ ਵੀ ਵੱਖੋ ਵੱਖਰੀ ਤਰ੍ਹਾਂ ਦੀਆਂ ਗੁਰੂ ਸਾਹਿਬ ਜੀ ਲਈ ਰੱਖੀਆਂ ਜਾਂਦੀਆਂ ਹਨ। ਰਾਤ ਦੇ ਵਕਤ ਭੋਰਾ ਸਾਹਿਬ ਅੰਦਰ ਕੋਈ ਵੀ ਨਹੀਂ ਠਹਿਰਿਆ ਹੁੰਦਾ। ਸਿਰਫ ਅੰਮ੍ਰਿਤ ਵੇਲੇ ਪੁਜਾਰੀ ਹੀ ਗੁਰੂ ਸਾਹਿਬ ਜੀ ਦੇ ਛਕਣ ਲਈ ਪੰਜੀਰੀ ਤੇ ਦੁੱਧ ਲਿਆਉਂਦੇ ਹਨ।" ਇਹ ਸੁਣ ਕੇ ਅਸੀਂ ਉਸ ਪੁਜਾਰੀ ਸਾਹਿਬ ਨੂੰ ਆਖਿਆ ਕਿ ਅੱਜ ਰਾਤ ਅਸੀਂ ਅੰਗੀਠਾ ਸਾਹਿਬ ਰੁਕਣਾ ਚਾਹੁੰਦੇ ਹਾਂ। ਉਸ ਪੁਜਾਰੀ ਜੀ ਨੇ ਪਿਆਰ ਤੇ ਸਤਿਕਾਰ ਨਾਲ ਸਾਨੂੰ ਨਾਂਹ ਕਰ ਦਿੱਤੀ ਕਿ ਇੱਥੋਂ ਦੀ ਮਰਯਾਦਾ ਇਜਾਜ਼ਤ ਨਹੀਂ ਦਿੰਦੀ। ਉਸ ਪੁਜਾਰੀ ਜੀ ਨੇ ਦੱਸਿਆ, ਪਹਿਲਾਂ ਇੱਕ ਦੋ ਵਾਕਿਆਤ ਹੋਏ ਹਨ, ਜਦੋਂ ਇੱਥੋਂ ਦੇ ਇੱਕ ਪੁਜਾਰੀ ਨੇ ਇਹ ਪਰਖਣ ਲਈ ਕਿ ਗੁਰੂ ਸਾਹਿਬ ਜੀ ਵਾਕਿਆ ਹੀ ਗੋਦਾਵਰੀ ਤੋਂ ਲਿਆਂਦੇ ਜਲ ਨਾਲ ਇਸ਼ਨਾਨ ਕਰਦੇ ਹਨ ਤੇ ਦਾਤਨ ਕੁਰਲਾ ਕਰਦੇ ਹਨ, ਕਿਉਂਕਿ ਇਹ ਅਸਲੀਅਤ ਸੀ ਕਿ ਭੋਰੇ ਅੰਦਰ ਜਲ ਨਾਲ ਕੀਤਾ ਇਸ਼ਨਾਨ ਵੀ ਮਿਲਦਾ ਸੀ, ਨਾਲ ਹੀ ਦਾਤਣਾਂ ਵੀ ਵਰਤੀਆਂ ਮਿਲਦੀਆਂ ਸਨ। ਉਹ ਪੁਜਾਰੀ ਜਿਹੜਾ ਰਾਤ ਦੇ ਸਮੇਂ ਭੋਰੇ ਅੰਦਰ ਰੁਕਿਆ, ਗੁਰੂ ਸਾਹਿਬ ਜੀ ਦੇ ਤਪ ਤੇਜ ਨੂੰ ਨਾ ਸਹਾਰਦੇ ਹੋਇਆਂ ਉਹਦਾ ਦਿਲ ਫੇਲ ਹੋਣ ਕਾਰਨ ਮੌਤ ਹੋ ਗਈ ਸੀ। ਉਸ ਤੋਂ ਬਾਅਦ ਕਿਸੇ ਨੇ ਵੀ ਹੌਸਲਾ ਨਹੀਂ ਸੀ ਕੀਤਾ ਗੁਰੂ ਸਾਹਿਬ ਜੀ ਦੀ ਜ਼ਾਹਰਾ ਕਲਾ ਨੂੰ ਪਰਖਣ ਦਾ। ਬਾਬਾ ਜੀ ਕਹਿੰਦੇ, ਅਸੀਂ ਫਿਰ ਪੁਜਾਰੀ ਸਾਹਿਬ ਨੂੰ ਅੰਦਰ ਰਹਿਣ ਦੀ ਬੇਨਤੀ ਕੀਤੀ, ਜਿਹੜੀ ਉਹਨਾਂ ਨੇ ਸਾਡੇ ਕਈ ਵਾਰ ਕਹਿਣ ਤੇ ਵੀ ਨਾ ਮੰਨੀ। ਅਸੀਂ ਫਿਰ ਉਸ ਪੁਜਾਰੀ ਸਾਹਿਬ ਨੂੰ ਕਿਹਾ ਕਿ ਅੱਜ ਰਾਤ ਅਸੀਂ ਭੋਰਾ ਸਾਹਿਬ ਅੰਦਰ ਹੀ ਰੁਕਾਂਗੇ, ਤੁਸੀਂ ਆਪਣਾ ਜ਼ੋਰ ਲਗਾ ਲੈਣਾ ਸਾਨੂੰ ਰੋਕਣ ਲਈ। ਪੁਜਾਰੀ ਸਾਹਿਬ ਨੇ ਭੋਰਾ ਸਾਹਿਬ ਨੂੰ ਵੱਡਾ ਜਿੰਦਰਾ ਲਗਾਇਆ ਤੇ ਆਰਾਮ ਕਰਨ ਲਈ ਆਪਣੇ ਸਥਾਨ ਤੇ ਚਲੇ ਗਏ।
ਉਸ ਵਕਤ ਅਸੀਂ ਇਕੱਲੇ ਸੀ। ਅਸੀਂ ਆਪਣੇ ਪਾਤਸ਼ਾਹ ਦੇ ਚਰਨਾਂ ਤੇ ਆਪ ਹੀ ਕਲਾ ਕੌਤਕ ਵਰਤਾਉਣ ਦੀ ਬੇਨਤੀ ਕੀਤੀ, ਜਿਹੜੀ ਪ੍ਰਵਾਨ ਹੋਈ। ਹੁਣ ਜਦੋਂ ਅੰਮ੍ਰਿਤ ਵੇਲੇ ਪੁਜਾਰੀ ਸਾਹਿਬ ਗੁਰੂ ਸਾਹਿਬ ਜੀ ਦੇ ਛਕਣ ਲਈ ਪੰਜੀਰਾ ਤੇ ਦੁੱਧ ਦਾ ਪ੍ਰਸ਼ਾਦ ਲੈ ਕੇ ਆਏ, ਉਹ ਅਚੰਭਿਤ ਹੋ ਉੱਠੇ ਜਦੋਂ ਉਹਨਾਂ ਨੇ ਸਾਨੂੰ ਪਾਤਸ਼ਾਹ ਜੀ ਦੇ ਅੰਗੀਠਾ ਸਾਹਿਬ ਪਾਸ ਸਮਾਧੀ ਸਥਿਤ ਦੇਖਿਆ। ਉਹਨਾਂ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਸ਼ਾਇਦ ਉਹ ਸਭ ਕੁਝ ਸੁਪਨੇ ਅੰਦਰ ਦੇਖ ਰਹੇ ਹਨ। ਪਰ ਜਦੋਂ ਬਾਬਾ ਜੀ ਸਮਾਧੀ ਬਾਅਦ ਉੱਠਦੇ ਹੋਏ ਉਸ ਪੁਜਾਰੀ ਨੂੰ ਕਹਿਣ ਲੱਗੇ, "ਤੁਹਾਨੂੰ ਅਸੀਂ ਕੀ ਕਿਹਾ ਸੀ?" ਪੁਜਾਰੀ ਜੀ ਜ਼ਮੀਨ ਤੇ ਢਹਿ ਢੇਰੀ ਹੋ ਗਏ ਤੇ ਬਹੁਤ ਡਰ ਗਏ। ਅਸੀਂ ਉਹਨਾਂ ਨੂੰ ਦਿਲਾਸਾ ਦਿੱਤਾ ਤੇ ਕਿਹਾ, "ਇਹ ਜੋ ਕੁਝ ਵੀ ਤੁਸੀਂ ਦੇਖਿਆ ਹੈ, ਇਸ ਬਾਰੇ ਗੱਲ ਨਹੀਂ ਕਰਨੀ।" ਉਸ ਤੋਂ ਬਾਅਦ ਪੁਜਾਰੀ ਜੀ ਜਦੋਂ ਡਿਊਟੀ ਤੋਂ ਵਿਹਲੇ ਹੁੰਦੇ, ਸਾਡੇ ਪਾਸ ਹੀ ਆ ਬੈਠਦੇ, ਕਹਿੰਦੇ, "ਸਾਡਾ ਮਨ ਸ਼ਾਂਤ ਹੋ ਜਾਂਦਾ ਹੈ ਤੁਹਾਡੀ ਸੰਗਤ ਅੰਦਰ ਬੈਠਿਆਂ।" ਫਿਰ ਜਦੋਂ ਅਸੀਂ ਵਾਪਸ ਨਾਨਕਸਰ ਆਉਣ ਦੀ ਗੱਲ ਕਹੀ, ਉਹਨਾਂ ਨੇ ਬਹੁਤ ਮਿੰਨਤਾਂ ਕੀਤੀਆਂ ਸਾਨੂੰ ਰੋਕਣ ਲਈ। ਅਸੀਂ ਉਹਨਾਂ ਦੇ ਕਹੇ ਤੇ ਕੁਝ ਦਿਨ ਹੋਰ ਰੁਕੇ ਰਹੇ। ਅਖੀਰ ਨੂੰ ਜਦੋਂ ਅਸੀਂ ਵਾਪਸ ਪਰਤਣ ਦਾ ਮਨ ਬਣਾ ਕੇ ਉਹਨਾਂ ਨੂੰ ਦੱਸਿਆ, ਉਹ ਇਹ ਸ੍ਰੀ ਸਾਹਿਬ ਜੀ ਅੰਦਰੋਂ ਲੈ ਕੇ ਆਏ ਤੇ ਕਿਹਾ, "ਇਹ ਆਪਣੀ ਅਮਾਨਤ ਸੰਭਾਲ ਲਓ।" ਬਾਪੂ ਜੀ ਕਹਿੰਦੇ, ਬਾਬਾ ਜੀ ਦੇ ਇਹਨਾਂ ਬਚਨਾਂ ਨੇ ਮੇਰਾ ਮਨ ਗੁਰੂ ਕਲਗੀਧਰ ਸਾਹਿਬ ਜੀ ਦੇ ਚਰਨਾਂ ਤੇ ਟਿਕਾ ਦਿੱਤਾ। ਮੈਨੂੰ ਇਸ ਤਰ੍ਹਾਂ ਜਾਪੇ ਮੈਂ ਆਪਣੇ ਸਰਬੰਸਦਾਨੀ ਪਿਤਾ ਜੀ ਦੀ ਗੋਦ ਦਾ ਆਨੰਦ ਮਾਣ ਰਿਹਾ ਹਾਂ। ਇਹ ਬਚਨ ਉਸ ਪੁਜਾਰੀ ਸਾਹਿਬ ਨੇ ਬਾਬਾ ਜੀ ਦੇ ਜੋਤੀ ਜੋਤ ਸਮਾਉਣ ਦੇ ਸਮਾਗਮ ਤੇ ਪਹਿਲੀ ਵਾਰ ਨਾਨਕਸਰ ਕਲੇਰਾਂ ਸੁਣਾਏ ਸਨ ਅਤੇ ਉਸ ਤੋਂ ਬਾਅਦ ਉਹ ਬਾਬਾ ਜੀ ਦੀ ਹਰ ਬਰਸ਼ੀ ਤੇ ਹਾਜ਼ਰੀ ਭਰਦੇ ਰਹੇ ਤੇ ਕੋਈ ਨਾ ਕੋਈ ਬਾਬਾ ਜੀ ਬਾਰੇ ਨਵੀਂ ਸੁਨਾਖੀ ਸੁਣਾਇਆ ਕਰਦੇ ਸਨ। ਉਹਨਾਂ ਨੇ ਦੱਸਿਆ, ਜਦੋਂ ਉਸਨੇ ਪਹਿਲੀ ਵਾਰ ਬਾਬਾ ਜੀ ਨੂੰ ਭੋਰਾ ਸਾਹਿਬ ਅੰਦਰ ਤੱਕਿਆ, ਉਸ ਦੇ ਹੋਸ਼ ਹਵਾਸ ਉੱਡ ਗਏ ਸਨ ਅਤੇ ਉਹਨਾਂ ਨੂੰ ਗੁਰੂ ਕਲਗੀਧਰ ਪਾਤਸ਼ਾਹ ਤੇ ਬਾਬਾ ਜੀ ਇੱਕੋ ਰੂਪ ਹੀ ਨਜ਼ਰ ਆਏ। ਗੁਰੂ ਪਾਤਸ਼ਾਹ ਜੀ ਦਾ ਫਰਮਾਨ ਵੀ ਇਵੇਂ ਹੈ, ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹਿ, ਜਲ ਤੇ ਤਰੰਗ ਜਿਉ ਜਾਲੀ ਵਿਖੇ ਸਮਾਹਿ।